ਗੱਲ ਦੋਸਤੋ, ਸਵਾਗਤ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਅੱਜ ਮਿੱਤਰੋ ਕਹਿੰਦੇ ਪੀਡੀਐਫ ਵਾਲਾ ਮੇਲਾ ਦੇਖਣ ਵਾਸਤੇ ਆਪਾਂ ਪਾਲੇ ਘਰ ਤੋਂ ਚੱਲੇ। ਮਿੱਤਰੋ ਕਹਿੰਦੇ ਜ਼ੀਰੋ ਜ਼ੀਰੋ ਬੱਤੀ ਆਪਣੀ ਇੱਕ ਪਾਰਕਿੰਗ ਦੇ ਵਿੱਚ ਲਾਤੀ ਤੇ ਹੁਣ ਚੱਲਦੇ ਆ ਪੀਡੀਐਫ ਵਾਲਾ ਮੇਲਾ ਦੇਖਣ। ਤੇ ਉਹ ਦੇਖੋ ਮਿੱਤਰੋ, ਕਹਿੰਦੇ ਛੱਤ ਤੇ ਵੀ ਲਿਖਿਆ ਪਿਆ ਪੀਡੀਐਫ ਕਹਿੰਦਾ ਦੋ ਹਜ਼ਾਰ ਪੱਚੀ। ਤੇ ਕਹਿੰਦੇ ਮੁੰਡੇ ਉਹ ਪਹੁੰਚ ਗਏ ਪੀਡੀਐਫ ਵਾਲਾ ਮੇਲਾ ਦੇਖਣ ਦੇ ਵਾਸਤੇ। ਤੇ ਇੱਥੇ ਦਿਖਾਵਾਂਗੇ ਤੁਹਾਨੂੰ ਘੈਂਟ ਘੈਂਟ ਚੀਜ਼ਾਂ ਤੇ ਵੀਡੀਓ ਵੀ ਆਉਣਗੀਆਂ ਆਪਣੇ ਵੱਡੇ ਪੇਜ ਦੇ ਉੱਤੇ, ਫੋਲੋ ਕਰ ਲਿਓ ਜੀ। ਮਿੱਤਰੋ ਆ ਆ ਗਿਆ ਐਂਟਰੀ ਗੇਟ ਤੇ welcome ਕਰੀ ਜਾਂਦਾ ਚੋਬਰ। ਮਿੱਤਰੋ ਕਹਿੰਦੇ ਗੋਹਾ ਚੱਕਣ ਵਾਲੇ ਵੀਰਾਂ ਖਾਤਰ ਵੀ ਘੈਂਟ ਘੈਂਟ ਚੀਜ਼ਾਂ ਆ ਗਈਆਂ ਇੱਥੇ, ਉਹ ਚੱਕਣ ਵਾਲੇ ਖਾਤਰ। ਤੇ ਮਿੱਤਰੋ ਇਧਰਲੇ ਪਾਸੇ ਆ ਗਿਆ ਕਹਿੰਦੇ ਚਾਰ ਤੇ ਕੁਆਦੇ ਦਾ ਚਾਰ, ਗਾਜਰਾਂ ਗੁਜਰਾਂ, ਚਾਰ ਚੂਰ, ਬਾਹਲਾ ਕੁਛ ਆਇਆ ਵਾ ਮਿੱਤਰੋ ਕਹਿੰਦੇ ਮੇਲੇ ਦੇ ਵਿੱਚ। ਇੱਧਰ ਆ ਕੇ ਫੁੱਲ ਬੂਟੇ ਉਸ ਮਰਜ਼ੀ ਲੈ ਜਾਓ। ਮਿੱਤਰੋ ਸਹਿ ਸੂ ਚੱਟੀ ਜਾਂਦਾ ਚੋਬਰ ਇਧਰਲੇ ਪਾਸੇ ਤੇ ਉਧਰ ਹੱਥ ਤੈਨੂੰ ਮੈਂ ਵਿੱਚ ਲਈ ਨਹੀਂ ਸੀ।
ਚਾਰ ਚਾਰ
ਹੈਲੋ ਹੈਲੋ ਹੈਲੋ, ਫੋਨ ਤੇ ਵਿੱਚ ਹੀ ਆ ਚੋਬਰ ਹਜੇ ਗੱਲ ਕਰ। ਦੇਖੋ ਮਿੱਤਰੋ ਇਧਰ ਸਿਆਣ ਐਗਰੋ ਵਾਲਾ ਸ਼ਕਤੀਮਾਨ ਇੱਧਰਲੇ ਪਾਸੇ ਆ ਮਿੱਤਰੋ, ਜਿਹੜੇ ਮਸ਼ੀਨਾਂ ਬਣਾਉਂਦੇ ਆ। ਇੱਕ ਸ਼ਕਤੀਮਾਨ ਇੱਧਰਲੇ ਪਾਸੇ ਖੜਾ, ਇੱਕ ਸ਼ਕਤੀਮਾਨ ਇੱਧਰਲੇ ਪਾਸੇ ਖੜਾ ਜਿਹੜਾ ਕਲੱਚ ਕਰਦਾ।
ਸ਼ਕਤੀਮਾਨ।
ਇਹ ਗੰਗਾਧਾਰੀ ਸ਼ਕਤੀਮਾਨ ਆ।
ਗੰਗਾਧਾਰੀ ਸ਼ਕਤੀ।
ਤੇ ਸਭ ਤੋਂ ਵੱਡਾ ਸ਼ਕਤੀਮਾਨ ਸਾਡਾ ਉਸਤਾਦ ਫਿਰਦਾ ਇੱਧਰਲੇ ਪਾਸੇ।
ਕਿੰਗ।
ਨਹੀਂ ਪਤਾ ਕਲੱਚ ਹੀ ਕਰ ਜੇ। ਮਿੱਤਰੋ ਕਹਿੰਦੇ ਹੁਣ ਹੋ ਗਏ ਸੀਗੇ ਫ੍ਰੀ ਤੇ ਨਾਲ ਤੁਹਾਨੂੰ ਝੋਟਾ ਦੇ ਸਿਖਾਉਣਾ ਇੱਧਰਲੇ ਪਾਸੇ ਫਿਰਦਾ ਅਮਰਦੀਪ। ਤੇ ਹੁਣ ਸਾਰੇ ਇੰਪਲੀਮੈਂਟ ਲਗਭਗ ਤੁਹਾਨੂੰ ਦਿਖਾ ਦੇ ਕਿੱਥੇ ਕਿੱਥੇ ਜੀ ਧੱਕੇ ਖਾ ਕੇ ਆਏ ਆ। ਇੱਧਰ ਬਣਾ ਉੱਤੇ ਚੜਾ ਦੇ, ਵਿਚਾਲੇ ਤੁਰੇ ਜਾਂਦੇ ਆਪਾਂ। ਇਸ ਕਹਿੰਦੇ ਮੁੰਡੇ ਗਰਾਊਂਡ 'ਚ ਪਹੁੰਚ ਗਏ। ਇੱਧਰਲੇ ਪਾਸੇ ਬਿੱਲਾ ਬਦਮਾਸ਼ ਚਾਹ ਵਾਲਾ ਸੋਲੀ ਦਾ ਕਸੂਤੀ ਵਾਲਾ ਬੈਠਾ। ਕੀ ਕਰੀਏ, ਗਰੁੱਪ 'ਚ ਪਿਆ। ਕੋਚ ਪੈਣਾ ਕਿੱਧਰ ਟੀਮ ਦਾ ਸੈਂਟਰ ਕਰਾਈ ਜਾਂਦਾ ਅੱਜ? ਹਾਂ ਓਏ, ਕੋਚ ਕਿੱਧਰ ਟੀਮ ਐਂਟਰ ਕਰਾਈ ਜਾਂਦਾ ਅੱਜ, ਬਿਜੀ ਹੋਇਆ ਬੈਠਾ। ਮਿੱਤਰੋ ਮੇਲਾ ਦੇਖ ਕੇ ਅੱਜ ਪੀਡੀਐਫ ਵਾਲਾ ਆਪਾਂ ਪਹੁੰਚ ਚੁੱਕੇ ਹਾਂ ਘਰ। ਤੇ ਤੁਹਾਨੂੰ ਪਤਾ ਪਹਿਲਾਂ ਗਰਾਊਂਡ ਦੇ ਵਿੱਚ ਵੀ ਜਾ ਕੇ ਆਏ ਹਾਂ ਹਨਾ। ਤੇ ਇਹ ਬਲੌਗ ਘੈਂਟ ਲੱਗਿਆ ਹੋਣਾ, ਸ਼ੇਅਰ ਵਾਲਾ ਬਟਨ ਜ਼ਰੂਰ ਦੱਬਿਆ ਕਰੋ ਤੇ ਨਵੇਂ ਵੀਰ ਆ ਜਿਹੜੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਹੁਣ ਲੈ ਕੇ ਚੱਲੇ ਆਪਣੇ ਵਾਲੇ ਸ਼ੇਰੂ ਨੂੰ।